ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸੇਵਾ ਜੀ, ਇਸ ਸੁਚੱਜੇ ਢੰਗ ਦੇ ਨਾਲ ਜਿਹੜੀ ਇਹ ਗੁਰਦੁਆਰੇ ਲਾਈ ਜਾਊਗੀ। ਜਿਹੜੇ ਜਿਹੜੇ ਕੰਮ ਕਰਨ ਵਾਲੇ ਆ, ਉਹ ਅਸੀਂ ਨਾਲ ਹੋ ਕੇ ਇਹਨਾਂ ਨੂੰ ਕਰਾਵਾਂਗੇ ਅਤੇ ਗੁਰਦੁਆਰੇ ਦਾ ਵਧੀਆ ਜਿਹੜਾ ਸਾਰਾ ਪੈਸਾ ਜਿਹੜਾ ਗੁਰਦੁਆਰੇ ਲੱਗੂਗਾ। ਵਾਹਿਗੁਰੂ ਜੀ ਕਾ
ਸਰਪੰਚ ਸਾਹਿਬ, ਕੋਈ ਪੰਚਾਇਤ ਦਾ ਵੀ ਯੋਗਦਾਨ ਹੈਗਾ ਇਸ ਗੁਰਦੁਆਰਾ ਸਾਹਿਬ ਬਣਾਉਣ ਦੇ ਵਿੱਚ?
ਨਹੀਂ, ਪੰਚਾਇਤ ਦਾ ਨਹੀਂ ਜੀ, ਇਹਨਾਂ ਨੇ ਆਪਣੀ ਜਗ੍ਹਾ ਉੱਥੇ ਇਹਨਾਂ ਕੋਲ ਹੈਗੀ ਸੀ, ਉਹ ਲੈ ਕੇ ਅਤੇ ਇਹਨਾਂ ਨੇ ਇੱਥੇ ਗੁਰਦੁਆਰਾ ਬਣਾਇਆ।
ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਆ ਤੇ ਕਿਹੜਾ ਗੁਰਦੁਆਰਾ ਸਾਹਿਬ ਹੈ?
ਇਹ ਜੀ ਮੇਰਾ ਨਾਮ ਭਾਈ ਰੋਸ਼ਨ ਸਿੰਘ, ਡੇਰਾ ਭਾਈ ਮਰਦਾਨਾ ਜੀ, ਗੁਰਦੁਆਰਾ ਰਵਾਬਸਰ, ਪਿੰਡ ਮਾਲਚੱਕ, ਜ਼ਿਲ੍ਹਾ ਤਰਨਤਾਰਨ।
ਕਿੱਥੇ? ਤੇ ਇਹ ਜਿਹੜੀ ਕਿੰਨੀ ਸੇਵਾ ਭੇਜੀ ਆ, ਕਿਹੜੇ ਵੀਰ ਨੇ ਭੇਜੀ ਆ ਤੇ ਕਿੱਥੇ ਕਿੱਥੇ ਲਾਉਣੀ ਆ?
ਇਹ ਸੰਧੂ ਸਾਹਿਬ ਜੀ ਨੇ ਕੈਨੇਡਾ ਤੋਂ ਸੇਵਾ ਭੇਜੀ ਆ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ,
ਇੱਕ ਸੌ ਜੀ।
ਸਰਦਾਰ ਉੱਤਮ ਸਿੰਘ।
ਸਰਦਾਰ ਉੱਤਮ ਸਿੰਘ ਜੀ ਨੇ।
ਅੱਛਾ ਜੀ।
ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਅਤੇ ਬਹੁਤ ਬਹੁਤ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਕਰੇ, ਇਹਦੋਂ ਵੀ ਜ਼ਿਆਦਾ ਰੁਤਬੇ ਬਖਸ਼ੇ। ਅਤੇ ਇਹਨਾਂ ਸਰਪੰਚ ਸਾਹਿਬ ਜੀ ਦੇ ਸਾਰਿਆਂ ਮੈਂਬਰਾਂ ਦੇ, ਸਾਰੇ ਪਿੰਡ ਦੇ ਸਰਦਾਰ ਆਪਣੇ ਮਾਸਟਰ ਸਾਹਿਬ ਦੇ, ਅਸੀਂ ਹਰਿੰਦਰ ਸਿੰਘ ਜੀ ਦੇ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਸੇਵਾ ਇਹ ਆਣ ਕੇ ਮਹਾਰਾਜ ਦੀ ਕੀਤੀ, ਸਾਡੀ ਮਦਦ ਕੀਤੀ ਜਿਨ੍ਹਾਂ ਨੇ। ਹੁਣ ਅਸੀਂ ਸਰਪੰਚ ਸਾਹਿਬ ਦੇ ਸਾਹਮਣੇ ਨਿਗਰਾਨੀ ਦੇ ਵਿੱਚ ਸਾਰੇ ਨਗਰ ਦੇ ਸਾਹਮਣੇ ਇੱਕ ਇਹਦਾ ਗੇਟ ਬਾਬਾ ਜੀ ਦਾ ਲਵਾਉਣਾ ਆ, ਮਿੱਟੀ ਪਵਾਉਣੀ ਆ, ਦਰਬਾਰ ਸਾਹਿਬ ਦੇ ਵਿੱਚ ਵਾਇਰਿੰਗ ਕਰਾਉਣੀ ਆ ਜੀ, ਇਹਦੇ ਸ਼ੀਸ਼ੇ ਲਵਾਉਣੇ ਆ, ਫਿਰ ਪੱਖੇ ਪੁੱਖੇ ਲਵਾਉਣੇ ਆ। ਜੋ ਵੀ ਕੰਮ ਅਸੀਂ ਕਰਾਵਾਂਗੇ, ਇਹਦੀ ਬਕਾਇਦਾ ਰਸੀਦ ਬਣਾ ਕੇ ਅਸੀਂ ਇਹ ਸਾਰੀ ਇਹਨਾਂ ਨੂੰ ਦਿਆਂਗੇ ਜੀ।
ਠੀਕ ਹੈ।
ਹਾਂਜੀ, ਇਸੇ ਤਰ੍ਹਾਂ ਸਾਡੀ ਬੇਨਤੀ ਆ ਹੋਰ ਵੀ ਸਾਧ ਸੰਗਤ ਨੂੰ ਕਿ ਮਹਾਰਾਜ ਅਸੀਂ ਤੇ ਮੀਰਜ਼ਾਦੇ ਕੌਮ ਆ, ਸਦਾ ਹੀ ਤੁਹਾਡੇ ਦੁਆਰਿਆਂ ਦੇ ਆਸਰੇ ਹਾਂ। ਅਸੀਂ ਜੰਮਣ ਮੀਰਜ਼ਾਦੀਆਂ ਤੇ ਪਾਲਣ ਜਜਮਾਨੀਆਂ, ਅਸੀਂ ਤੇ ਪਲੇ ਹੀ ਤੁਹਾਡਿਆਂ ਘਰਾਂ ਚੋਂ। ਇਹ ਜਿਹੜੀ ਗੁਰੂ ਸਾਹਿਬ ਦੀ ਸੇਵਾ ਆ, ਇਹ ਵੀ ਤੁਸਾਂ ਹੀ ਰਲ ਮਿਲ ਕੇ ਕਰਨੀ। ਅਸੀਂ ਤੇ ਇੱਕ ਜਰੀਆ ਹੀ ਆ, ਜਿਸ ਤਰ੍ਹਾਂ ਅੱਗੇ ਭਾਜੀ ਨੇ ਦੱਸਿਆ ਹਰਵਿੰਦਰ ਸਿੰਘ ਜੀ ਨੇ ਵੀ ਮੈਂ ਤੇ ਇੱਕ ਜਰੀਆ, ਅਸੀਂ ਤੇ ਇੱਕ ਜਰੀਆ ਉਪਰਾਲੇ ਵਾਲੇ, ਕਰਨਾ ਸਾਧ ਸੰਗਤ ਨੇ। ਤੇ ਅਸੀਂ ਸਾਰੀਆਂ ਸੰਗਤਾਂ ਦੇ ਬੜੇ ਧੰਨਵਾਦੀ ਹਾਂ ਤੇ ਹੋਰ ਵੀ ਸੰਗਤਾਂ ਅਗਾੜੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੀ ਵੀ ਵੱਧ ਚੜ੍ਹ ਕੇ ਹੋ ਸਕਦਾ ਹੈ ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਤੇ ਸਰ, ਅੱਜ ਤੁਸੀਂ ਇਸ ਗੁਰਦੁਆਰਾ ਸਾਹਿਬ ਨੂੰ ਕੁਛ ਡੋਨੇਟ ਦੇਣਾ ਜੀ, ਕੁਛ ਪੈਸੇ, ਕਿੰਨੇ ਕੁ ਪੈਸੇ ਆ ਤੇ ਤੇ ਕੌਣ ਦੇ ਰਿਹਾ?
ਇਹ ਜੀ ਵੇਖੋ, ਮੈਂ ਤੇ ਇੱਕ ਜ- ਇੱਕ ਵਿੱਚ ਸੇਵਾ ਦੇ ਵਿੱਚ ਜਰੀਆ ਬਣਿਆ। ਇਹ ਮੇਰੇ ਅੰਕਲ ਜੀ ਆ ਜੀ, ਸਰਦਾਰ ਉੱਤਮ ਸਿੰਘ ਜੀ ਕਨੇਡ ਸੰਧੂ ਸਾਹਿਬ, ਕੈਨੇਡਾ ਰਹਿੰਦੇ ਆ ਜੀ। ਉਹਨਾਂ ਦੀ ਬੜੀ ਦਿਲੀ ਇੱਛਾ ਹੁੰਦਾ ਕਿ ਮੈਂ ਵੀ ਜੇ ਕੋਈ ਕੁਝ ਨਾ ਕੋਈ ਸਾਨੂੰ ਉਹ ਸੇਵਾ ਭੇਜਦੇ ਰਹਿੰਦੇ ਆ। ਜਿੱਦਾਂ ਪਹਿਲਾਂ ਸਾਨੂੰ ਸਕੂਲਾਂ ਦੇ ਵਾਸਤੇ ਬਹੁਤ ਸੇਵਾ ਅਸੀਂ ਕਰਾਉਂਦੇ ਰਹੇ। ਪਿਛਲੇ ਸਾਲ ਅਸੀਂ ਜੈਕਟਾਂ ਦੀ ਸੇਵਾ ਕਰਾਈ ਸੀ ਕਿ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਆ, ਇਲਾਕੇ ਦੇ ਸਾਰੇ ਸਾਡੇ ਚੋਹਲਾ ਸਾਹਿਬ ਬਲਾਕ ਦੇ, ਅਸੀਂ ਉਹਨਾਂ ਨੂੰ ਜੈਕਟਾਂ ਵੰਡੀਆਂ ਸੀ। ਫਿਰ ਇਹ ਸਕੂਲਾਂ ਦੇ ਵਿੱਚ ਐਲ ਈ ਡੀ ਪ੍ਰੋਜੈਕਟਰ ਵੰਡੇ, ਬੱਚਿਆਂ ਨੂੰ ਵਰਦੀਆਂ, ਬੱਚਿਆਂ ਨੂੰ ਘਿਓ ਦਿੰਦੇ ਰਹੇ, ਜਿਹੜੇ ਬੱਚੇ ਨੈਸ਼ਨਲ ਖੇਡ ਕੇ ਆਉਂਦੇ ਰਹੇ ਜਾਂ ਸਟੇਟ ਪੱਧਰ 'ਤੇ ਖੇਡ ਕੇ ਆਉਂਦੇ ਰਹੇ। ਫਿਰ ਉਹਨਾਂ ਨੇ ਤੁਹਾਡੇ ਚੈਨਲ ਦੇ ਜ਼ਰੀਏ, ਤੁਹਾਡਾ ਇਹ ਜੀ ਡੀ ਐਸ ਚੈਨਲ ਆ, ਤੁਸੀਂ ਇਹਦੀ ਵੀਡੀਓ ਪਾਈ ਸੀਗੀ ਕਿ ਭਾਈ ਮਰਦਾਨਾ ਜੀ ਦੀ ਕੋਈ ਯਾਦ ਬਣ ਰਹੀ ਹੈ, ਅਤੇ ਉਹਦਾ ਕਰਕੇ ਅੰਕਲ ਜੀ ਨੇ ਵੀਡੀਓ ਵੇਖੀ ਸੀ, ਅਸੀਂ ਮੈਂ ਵੀ ਵੇਖੀ। ਫਿਰ ਅਸੀਂ ਸਲਾਹ ਕੀਤੀ ਅੰਕਲ ਨਾਲ ਵੀ ਅੰਕਲ ਜੀ ਵੀ ਅੰਕਲ ਜੀ ਵੀ ਕਹਿੰਦੇ ਵੀ ਯਾਦ ਵੀ ਮੈਨੂੰ ਬਾਹਰ ਦਾ ਤਾਂ ਪਤਾ ਨਹੀਂ ਕਿ ਸ਼ਾਇਦ ਪੰਜਾਬ ਦੇ ਵਿੱਚ ਪਹਿਲੀ ਯਾਦ ਬਣਦਾ ਹੀ ਆ ਭਾਈ ਮਰਦਾਨਾ ਜੀ ਦੀ, ਅਤੇ ਇਹ ਬੜੀ ਵਧੀਆ ਗੱਲ ਆ ਕਿਉਂਕਿ ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਲਗਭਗ ਪਚਵੰਜਾ ਸਾਲ ਰਹੇ ਆ। ਕਿਉਂ ਬਾਬਾ ਜੀ, ਪਚਵੰਜਾ ਸਾਲ ਲਗਭਗ ਰਹੇ ਅਤੇ ਉਹਨਾਂ ਨੇ ਆਪਣੀ ਯਾਦ ਆਪਾਂ ਗੁਰੂ ਸਾਹਿਬ ਦੀ ਚਲੋ ਬਾਕੀ ਸਾਰੇ ਦੇ ਹੈਗੀ ਕਿ ਭਾਈ ਮਰਦਾਨਾ ਦੀ ਯਾਦ ਨਹੀਂ ਸੀ ਕਿਸੇ ਨੇ ਬਣਾਈ, ਅਤੇ ਇਹਨਾਂ ਨੇ ਰੋਸ਼ਨ ਸਿੰਘ ਜੀ ਉਹਨਾਂ ਨੇ ਇੱਥੇ ਸ਼ੁਰੂ ਕੀਤਾ ਸੀ ਕੰਮ।
ਜੀ ਜੀ।
ਫਿਰ ਅਸੀਂ ਅੰਕਲ ਜੀ ਨੇ ਸੋਚਿਆ ਕਿ ਮੇਰੀ ਕੁਛ ਨਾ ਕੁਛ ਸੇਵਾ ਇਹਦੇ ਵਿੱਚ ਪਵੇ, ਅਤੇ ਤਾਂ ਕਰਕੇ ਉਹਨਾਂ ਇੱਕ ਲੱਖ ਗਿਆਰਾਂ ਹਜ਼ਾਰ ਅਤੇ ਇੱਕ ਸੌ ਗਿਆਰਾਂ ਰੁਪਈਏ ਅੱਜ ਦਿੱਤੇ ਆ। ਅਸੀਂ ਸਰਪੰਚ ਸਾਹਿਬ ਦੇ ਨਾਲ ਕੰਟੈਕਟ ਕੀਤਾ ਸੀ, ਪਿੰਡ ਦੇ ਮੋਹਤਬਾਰ ਸੱਜਣ ਖਲੋਤੇ ਆ, ਇਹਨਾਂ ਨੇ ਕਿਹਾ ਵੀ ਅਸੀਂ ਆਹ ਕੰਮ ਕਰਾਵਾਂਗੇ ਅਤੇ ਬਾਕੀ ਆਪਾਂ ਬਾਬਾ ਜੀ ਨੂੰ ਪੁੱਛ ਲਾਂਗੇ ਵੀ ਤੁਸੀਂ ਕੀ ਕੀ ਕੰਮ ਕਰਾਉਣੇ ਆ। ਇਹ ਅੰਕਲ ਜੀ ਨੇ ਭੇਜੇ ਆ ਜੀ ਬਾਹਰੋਂ।